ਪਾਰ ਬ੍ਰਹਮ ਜਿਸ ਕੀਨੀ ਦਇਆ, ਪਾਰ ਬ੍ਰਹਮ ਜਿਸ ਕੀਨੀ ਦਇਆ, ਬਾਹ ਪਕੜ ਰੋਗੋਂ ਕੱਢ ਲਿਆ। ਬਾਹ ਪਕੜ ਰੋਗੋਂ ਕੱਢ ਲਿਆ, ਟੂਟੇ ਬੰਧਨ ਸਾਧ ਸੰਗ ਪਾਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੇ ਕਿਰਪਾ ਕਰੋ, ਹਾਜ਼ਰੀਆਂ ਲਵਾਓ। ਵਾਹਿਗੁਰੂ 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 ਵਾਹਿਗੁਰੂ।
ਮੈਂ ਤੁਹਾਡਾ ਆਪਣਾ ਜਾਨ ਕਲਸੀ, ਤੁਸੀਂ ਦੇਖ ਰਹੇ ਹੋ lok masle ਚੈਨਲ ITALY ਬਰੇਸ਼ੀਆ ਤੋਂ ਫਲੈਰੋ ਆਪਣਾ ਇੱਥੇ ਗੁਰਦੁਆਰਾ ਜੀ, ਜਿੱਥੇ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੀ ਵਾਲੇ ਦੀ ਬਰਸੀ ਮਨਾਈ ਜਾ ਰਹੀ ਹੈ।
ਦੁਬਾਰਾ ਕਰੋ।
ਤੇ ਸਾਡੇ ਨਾਲ ਇੱਕ ਪੰਜਾਬ ਦੀ ਧਰਤੀ ਤੋਂ ਮਹਾਨ ਜਥੇਦਾਰ ਤੇ ਆਪਣੇ ਭਾਈ ਸਾਹਿਬ ਪਹੁੰਚੇ ਨੇ, ਢਾਡੀ ਜਥਾ ਇਹਨਾਂ ਦਾ ਲਾਂਡਰਾ ਤੋਂ ਆ ਜੀ। ਤੇ ਇਹਨਾਂ ਨਾਲ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਕਿ ਅੱਜ ਜੋ ਇੱਥੇ ਸੰਗਤ ਦਾ ਇੰਨਾ ਠਾਠਾ ਮਾਰਦਾ ਇਕੱਠ ਹੋਇਆ ਤੇ ਉਹ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ। ਇਹ ਵੀ ਯੂਰਪ ਦੇ ਟੂਰ ਤੇ ਨੇ ਆਏ ਹੋਏ ਨੇ ਤੇ ਇੱਥੇ ਫਰੈਰੋ ਦੀ ਧਰਤੀ ਤੇ ਅੱਜ ਇਹਨਾਂ ਦਾ ਪ੍ਰੋਗਰਾਮ ਸੀਗਾ ਤੇ ਅੱਗੇ ਵੀ ਚੱਲ ਰਿਹਾ, ਅੱਗੇ ਵੀ ਇਹਨਾਂ ਦੇ ਪ੍ਰੋਗਰਾਮ ਚੱਲ ਰਹੇ ਆ। ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੀ ਜੇ ਕਿ ਅੱਜ ਇੱਥੇ ਦਾ ਇਕੱਠ ਦੇ ਵਿੱਚ ਇਹਨਾਂ ਦੇ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। lok masle ਚੈਨਲ ਦੇ ਜਰੀਏ ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ, ਲਾਂਡਰਾਂ ਵਾਲੇ ਢਾਡੀ ਜਥੇ ਦੀ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਇੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੀ ਵਾਲੇ ਦੀ ਬਰਸੀ ਮਨਾਈ ਜਾ ਰਹੀ ਹੈ, ਤੁਹਾਡਾ ਵੀ ਯੂਰਪ ਦਾ ਟੂਰ ਇੱਥੇ ਚੱਲ ਰਿਹਾ ਨਾ ਇਹਦੇ ਵਿੱਚ, ਆਪਣੇ ITALY ਦੇ ਵਿੱਚ, ਤੁਹਾਨੂੰ ਕਿੱਦਾਂ ਲੱਗਿਆ ਜੀ ਅੱਜ ਤੁਹਾਨੂੰ ਇੱਥੇ?
ਹਾਂਜੀ, ਮਹਾਨ ਸਮਾਜ ਸੁਧਾਰਕ, ਸ਼ਬਦ ਦੇ ਨਾਲ ਜੋੜਨ ਵਾਲੇ, ਵਿੱਦਿਆ ਦੇ ਦਾਨੀ, ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੇ ਉੱਤੇ ਕਿਰਪਾ ਹੋਈ ਸ਼੍ਰੀਮਾਨ ਸੰਤ ਬਾਬਾ ਬਿਸ਼ਨ ਸਿੰਘ ਹੋਰਾਂ ਦੀ, ਤੇ ਉੱਥੋਂ ਉਹਨਾਂ ਨੂੰ ਦਸਤਾਰਬੰਦੀ ਹੋਈ ਤੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਬੇਅੰਤ ਪਰਉਪਕਾਰਾਂ ਦੀਆਂ ਝੜੀਆਂ ਲਾਈਆਂ। ਅੱਜ ਫਲੈਰੋ ਬਰੇਸ਼ੀਆ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਸੰਤਾਂ ਦੇ ਪਰਉਪਕਾਰ ਉਹ ਗਿਣੇ ਨਹੀਂ ਜਾ ਸਕਦੇ, ਗਿਣਾਏ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਨੇ ਜਿਹੜੀਆਂ ਰਹਿਮਤਾਂ ਦਾ ਮੀਂਹ ਬਰਸਾਇਆ, ਬੇਅੰਤ school, primary school, middle school, high school ਉਹਨਾਂ ਨੇ ਉਸ ਇਲਾਕੇ ਦੇ ਵਿੱਚ ਖੋਲ੍ਹੇ। ਕਿਉਂਕਿ ਪਹਿਲਾਂ ਉਹਨਾਂ ਦਾ ਜਿਹੜਾ ਜਨਮ ਆ ਉਹ ਹੈ ਖੌੜੀ ਦੋਨਾ ਸਿੰਘ, ਜੋ ਪਾਕਿਸਤਾਨ ਦੇ ਵਿੱਚ ਆ, ਤੇ ਉੱਥੋਂ ਫਿਰ 1947 ਦੀ ਵੰਡ ਤੋਂ ਬਾਅਦ ਉਹ ਬੇਗੋਵਾਲ ਦੀ ਧਰਤੀ ਤੇ ਆਏ, ਜਿੱਥੇ ਉਹਨਾਂ ਨੇ ਆ ਕੇ ਬੇਅੰਤ ਪਰਉਪਕਾਰਾਂ ਦੀਆਂ ਝੜੀਆਂ ਲਾਈਆਂ, ਜਿਹੜੇ ਅੱਜ ਦੇ ਦਿਨ ਮਨਾਏ ਜਾ ਰਹੇ ਆ 2 ਜੂਨ ਨੂੰ ਅੰਮ੍ਰਿਤ ਵੇਲੇ। ਉਹ ਸਰੀਰ ਕਰਕੇ ਸਾਡੇ ਤੋਂ ਵਿਛੜ ਗਏ ਤੇ ਅੱਜ ਬਰਸੀ ਦਿਹਾੜਾ ਬਹੁਤ ਸੰਗਤਾਂ ਦੇ ਵਿੱਚ ਅੱਜ ਉਤਸ਼ਾਹ ਹੈ, ਸ਼ਰਧਾ ਹੈ, ਭਾਵਨਾ ਹੈ। ਅੱਜ ਬੇਅੰਤ ਸੰਗਤਾਂ, ਜਿਵੇਂ ਪੰਜਾਬ ਦੇ ਵਿੱਚ ਸਾਡੇ ਜੋੜ ਮੇਲੇ ਹੁੰਦੇ ਆ, ਪੰਜਾਬ ਦੇ ਵਿੱਚ ਸਮਾਗਮ ਉਲੀਕੇ ਜਾਂਦੇ ਆ, ਉੱਦਾਂ ਦਾ ਸਮਾਗਮ ਅੱਜ ਵੇਖਣ ਨੂੰ ਮਿਲ ਰਿਹਾ। ਸੋ ਸਾਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਕਿਉਂਕਿ ਅਸੀਂ ਵੀ ਇਸ ਸਮਾਗਮ ਦਾ ਹਿੱਸਾ ਬਣੇ ਆ, ਅਸੀਂ ਵੀ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਹਾਂ ਜੀ।
Thank you ਜੀ, ਧੰਨਵਾਦ। ਅੱਜ ਅਸੀਂ ਇੱਥੇ ਬਰੇਸ਼ੀਆ ਦੇ ਵਿੱਚ ਜੋ ਕਿ ਸੰਤ ਬਾਬਾ ਪ੍ਰੇਮ ਸਿੰਘ ਦੀ ਮੁਰਾਲੀ ਵਾਲੇ ਦੀ ਬਰਸੀ ਮਨਾਈ ਜਾ ਰਹੀ ਹੈ, ਸੰਗਤ ਦਾ ਜਦੋਂ ਤੁਸੀਂ ਇਕੱਠ ਦੇਖਦੇ ਹੋ, ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਸੰਗਤ ਦਾ ਇਕੱਠ ਬਹੁਤ ਦੂਰ ਤੱਕ ਆ। ਜੇ ਗੱਲ ਕਰੀਏ ਸਟਾਲਾਂ ਦੀ, ਤਾਂ ਸੰਗਤ ਵਾਸਤੇ ਹਰੇਕ ਸਟਾਲ ਦਾ, ਹਰੇਕ ਖਾਣ ਪੀਣ ਦਾ ਪ੍ਰਬੰਧ ਪੂਰਾ ਰੱਖਿਆ ਗਿਆ ਤਾਂ ਕਿ ਐਡੇ ਇਕੱਠ ਨੂੰ ਇੰਨਾ ਲੰਗਰ ਦਾ ਬਹੁਤ ਧਿਆਨ ਰੱਖਣਾ ਪੈਂਦਾ। ਇੱਥੇ ਤੋਂ ਲੈ ਕੇ ਇੱਧਰ ਤੱਕ ਖੱਬੇ ਤੇ ਖੱਬੇ ਸੱਜੇ ਦੋਨੇ ਪਾਸੇ ਲੰਗਰਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਪੂਰੀਆਂ ਜੀ। ਤੇ ਸਾਡੇ ਨਾਲ ਸਾਡੀ ਭੈਣ ਖੜੀ ਹੈ, ਅੱਜ ਇੱਥੇ ਬਰੇਸ਼ੀਆ ਦੇ ਵਿੱਚ ਆਏ ਆ, ਤੇ ਤੁਸੀਂ ਅੱਜ ਜੀ ਇੱਥੇ ਆਏ, ਬਰੇਸ਼ੀਆ ਦੇ ਵਿੱਚ ਆਏ, ਫਲੈਰੋ ਗੁਰਦੁਆਰੇ ਵਿੱਚ, ਅੱਜ ਕੀ ਪ੍ਰੋਗਰਾਮ ਸੀਗਾ ਜੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸੰਤ ਮੁਰਾਲੇ ਵਾਲਿਆਂ ਦੀ ਬਰਸੀ ਮਨਾਈ ਜਾ ਰਹੀ ਹੈ। ਬੜੀ ਹਵਾਨਾ ਅਸੀਂ ਵੀ ਆਏ ਆ ਇੱਥੇ। ਬਹੁਤ ਵਧੀਆ ਲੱਗਾ ਇੱਥੇ, ਇੰਡੀਆ ਦਾ ਸਾਰਾ ਮਾਹੌਲ ਲੱਗਦਾ ਪਿਆ। ਇੱਦਾਂ ਹੀ ਲੱਗ ਰਿਹਾ ਜਿੱਦਾਂ ਅਸੀਂ ਇੰਡੀਆ ਹੀ ਬੈਠੇ ਹੁੰਦੇ ਆ। ਬਾਬਾ ਪ੍ਰੇਮ ਸਿੰਘ ਦੀ ਬਰਸੀ ਜਿਹਦਾ ਮੰਨਦੇ ਆ, ਬਹੁਤ ਵਧੀਆ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਵੀ ਆਪਣਾ ਇਹ ਖਾਣ ਪੀਣ ਦਾ ਸਟਾਲਾਂ ਦਾ ਲੱਗਿਆ, ਤੁਹਾਨੂੰ ਕਿੱਦਾਂ ਲੱਗਿਆ ਇਹ ਦੇਖਣਾ ਵੀ, ਕਿਉਂਕਿ ਸੰਗਤ ਦਾ ਇਕੱਠ 2 ਕਿਲੋਮੀਟਰ ਤੱਕ ਇਕੱਠ ਬਹੁਤ ਲੰਬਾ ਹੈ, ਇਹ ਤੁਹਾਨੂੰ ਕਿੱਦਾਂ ਲੱਗਿਆ ਵੀ ਇਹ ਜਿੱਦਾਂ ਵੀ ਇੱਧਰ ਸੰਗਤ ਦਾ ਲੰਗਰ ਦਾ ਪ੍ਰਬੰਧ ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ। ਹਾਂਜੀ, ਬਹੁਤ ਵਧੀਆ ਪ੍ਰਬੰਧ ਕੀਤਾ ਹੈ, ਬਹੁਤ ਸੋਹਣਾ ਹੈ। ਜਿੱਦਾਂ ਕਿ ਜਿਹੜੀ ਵੀ ਇੱਥੇ ਸਹੂਲਤ, ਉਹ ਸਭ ਸਹੂਲਤਾਂ ਹੈਗੀਆਂ ਨੇ, ਮਤਲਬ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਸਭ ਕੁਛ ਹੈ, ਐਂਬੂਲੈਂਸ ਹੈ, ਸਭ ਕੁਛ, ਸਟਾਲ ਸਾਰੇ ਲੱਗੇ ਹੋਏ ਨੇ ਇੱਥੇ। ਬਹੁਤ ਸੰਗਤ ਆਪਣਾ ਸਹਿਯੋਗ ਮਾਣ ਰਹੀ ਹੈ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ।
ਅੱਜ ਜੀ ਅਸੀਂ ਇੱਥੇ ਫਲੈਰੋ ਗੁਰਦੁਆਰੇ ਚ ਆਏ ਹਾਂ ਬਰੇਸ਼ੀਆ ਦੇ ਵਿੱਚ, ਜੇ ਕੋਈ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਮਨਾਈ ਜਾ ਰਹੀ ਹੈ ਹਨਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੀਜ਼ਾ ਦਾ ਲੰਗਰ ਲੱਗਿਆ ਹੋਇਆ ਹਨਾ। ਤੁਸੀਂ ਬੜਾ ਧੱਕਾ ਪੈ ਰਿਹਾ, ਤੁਸੀਂ ਆਹ ਦੇਖੋ, ਸੇਵਾਦਾਰਾਂ ਨੂੰ ਵਰਤਣ ਦਾ ਮੌਕਾ ਨਹੀਂ ਮਿਲ ਰਿਹਾ, ਪਰ ਇੰਨਾ ਧੱਕਾ ਖੜਕ ਰਿਹਾ, ਤੁਸੀਂ ਦੇਖ ਸਕਦੇ ਹੋ ਦੂਰ ਤੱਕ ਸੰਗਤ ਦਾ ਇਕੱਠ ਠਾਠਾ ਮਾਰਦਾ। ਇਹ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਇੱਥੇ ਦਾ ਹਿਸਾਬ ਕਿਤਾਬ ਹਨਾ ਜੀ, ਜਦੋਂ ਵੀ ਹੋਊਗਾ।